ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਹਿਸੀਲ ਕੰਪਲੈਕਸ ਫਤਿਹਗੜ੍ਹ ਸਾਹਿਬ ਤੋਂ ਸੂਬਾ ਪੱਧਰ ਤੇ ਈਜੀ ਰਜਿਸਟਰੀ ਦੀ ਕੀਤੀ ਸ਼ੁਰੂਆਤ, ਕਿਹਾ ਲੋਕਾਂ ਨੂੰ ਭ੍ਰਿਸ਼ਟਾਚਾਰ ਤੇ ਖੱਜਲ ਖੁਆਰੀ ਤੋਂ ਮਿਲੇਗੀ ਰਾਹਤ। Punjab ਸਰਕਾਰ ਨੇ ਰੰਗਲਾ Punjab ਸਕੀਮ ਦੀ ਪਹਿਲੀ ਕਿਸ਼ਤ ਤਹਿਤ ਵੱਖ-ਵੱਖ ਪੰਚਾਇਤਾਂ ਨੂੰ ਦੋ ਸੌ ਤੇਰਾਂ ਕਰੋੜ ਰੁਪਏ ਦੀ ਰਕਮ ਕੀਤੀ ਜਾਰੀ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਜਾਣਕਾਰੀ। Punjab ਕੈਬਨਿਟ ਦੀ ਅਹਿਮ ਬੈਠਕ ਭਲਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੋਵੇਗੀ ਬੈਠਕ। ਬੈਠਕ ਵਿੱਚ ਲਏ ਜਾ ਸਕਦੇ ਨੇ ਵੱਡੇ ਫੈਸਲੇ। ਤੇ ਹੁਣ ਖਬਰਾਂ ਵਿਸਤਾਰ ਨਾਲ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਹਿਸੀਲ ਕੰਪਲੈਕਸ ਫਤਿਹਗੜ੍ਹ ਸਾਹਿਬ ਤੋਂ ਸੂਬਾ ਪੱਧਰ ਤੇ ਈਜੀ ਰਜਿਸਟਰੀ ਨਾ ਦੇਰੀ ਨਾ ਰਿਸ਼ਵਤਖੋਰੀ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਈਜੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਰਜਿਸਟਰੀ ਕਰਵਾਉਣ ਆਉਣ ਵਾਲੇ ਲੋਕਾਂ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਵੀ ਕੀਤੀ ਗਈ ਹੈ, ਜਿਨ੍ਹਾਂ ਨੇ ਇਸ ਈਜੀ ਰਜਿਸਟਰੀ ਦੀ ਆਰੰਭਤਾ ਦੇ ਕਾਰਜ ਨੂੰ ਸਰਾਹਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਈਜੀ ਰਜਿਸਟਰੀ ਦੀ ਆਰੰਭਤਾ ਨੂੰ ਕ੍ਰਾਂਤੀਕਾਰੀ ਕਾਰਜ ਕਰਾਰ ਦਿੰਦਿਆਂ ਕਿਹਾ ਕਿ ਇਸ ਨਾਲ ਹੁਣ ਰਜਿਸਟਰੀਆਂ ਕਰਵਾਉਣ ਲਈ ਆਉਣ ਵਾਲੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਮੁਕਤੀ ਮਿਲੇਗੀ ਅਤੇ ਸਿਰਫ ਉਹ ਸਰਲ ਭਾਸ਼ਾ ਦੇ ਵਿੱਚ ਜਿੱਥੇ ਰਜਿਸਟਰੀਆਂ ਲਿਖ ਸਕਣਗੇ, ਉੱਥੇ ਹੀ ਜੇਕਰ ਖੁਦ ਰਜਿਸਟਰੀਆਂ ਆਨਲਾਈਨ ਦਰਜ ਨਹੀਂ ਕਰਵਾ ਸਕਦੇ ਤਾਂ ਪੰਜ ਸੌ ਰੁਪਏ ਦੀ ਨਿਰਧਾਰਤ ਫੀਸ ਅਦਾ ਕਰਕੇ ਉਹ ਆਪਣੀ ਰਜਿਸਟਰੀ ਦਰਜ ਕਰਵਾ ਸਕਦੇ ਨੇ। ਉਹਨਾਂ ਦੱਸਿਆ ਕਿ ਅਪਲਾਈ ਕਰਨ ਤੋਂ ਬਾਅਦ ਸਾਰੀਆਂ ਨਿਰਧਾਰਤ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਰਜਿਸਟਰੀ ਅਪਲਾਈ ਕਰਤਾ ਨੂੰ ਨਿਰਧਾਰਤ ਸਮਾਂ ਮਿਲ ਜਾਵੇਗਾ, ਜਿਸ ਨਾਲ ਉਹਨਾਂ ਦਾ ਕੀਮਤੀ ਸਮਾਂ ਬਰਬਾਦ ਨਹੀਂ ਹੋਵੇਗਾ ਅਤੇ ਉਹ ਨਿਰਧਾਰਤ ਸਮੇਂ ਦੇ ਵਿੱਚ ਆ ਕੇ ਫੋਟੋ ਕਰਵਾ ਕੇ ਨਾਲ ਦੀ ਨਾਲ ਆਪਣੀ ਰਜਿਸਟਰੀ ਲਈ ਜਾ ਸਕਣਗੇ। ਇਸ ਮੌਕੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ, ਜ਼ਿਲ੍ਹਾ ਯੋਜਨਾ ਬੋਰਡ ਫਤਿਹਗੜ੍ਹ ਸਾਹਿਬ ਦੇ ਚੇਅਰਮੈਨ ਅਜੇ ਸਿੰਘ ਲੇਬੜਾ, ਹਲਕਾ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਅਤੇ ਹਲਕਾ ਅਮਲੋਹ ਦੇ ਵਿਧਾਇਕ ਗੈਰੀ ਵੜਿੰਗ ਨੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਰਜਿਸਟਰੀਆਂ ਕਰਵਾਉਣ ਲਈ ਆਉਣ ਵਾਲੇ ਲੋਕਾਂ ਨੇ ਵੀ ਸਰਕਾਰ ਦੇ ਫੈਸਲੇ ਦਾ ਸਵਾਗਤ ਕੀਤਾ ਹੈ।
ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਈਜ਼ੀ ਰਜਿਸਟਰੀ ਜਿਹੜਾ ਲਾਂਚਿੰਗ ਦਾ ਪ੍ਰੋਗਰਾਮ ਸੀਗਾ, ਬਹੁਤ ਸਾਰੇ ਕਚਹਿਰੀਆਂ ਦੇ ਵਿੱਚ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ, ਉਹਨਾਂ ਦੇ ਤਜਰਬੇ ਸੁਣੇ ਨੇ ਤੇ ਬੜਾ ਕ੍ਰਾਂਤੀਕਾਰੀ ਕਦਮ ਹੈ ਇਹ। ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਸੀਗੇ ਸਾਨੂੰ, ਹੁਣ ਸਾਨੂੰ ਇੱਕ ਟਾਈਮ ਮਿਲ ਜਾਂਦਾ ਹੈ ਮੈਸੇਜ ਤੇ ਕਿ ਤੁਸੀਂ ਬਾਰਾਂ ਵਜੇ ਤੋਂ ਸਾਢੇ ਬਾਰਾਂ ਦੇ ਵਿੱਚ ਵਿੱਚ ਤੁਹਾਡਾ ਕਾਗਜ਼ੀ ਕਾਰਵਾਈ ਸਾਰੀ ਪੂਰੀ ਹੈ ਤੇ ਆ ਕੇ ਤੁਸੀਂ ਫੋਟੋ ਕਰਵਾ ਕੇ ਰਜਿਸਟਰੀ ਨਾਲ ਹੀ ਲੈ ਕੇ ਜਾਇਓ। ਪਹਿਲਾਂ ਕਈ ਕਈ ਦਿਨ ਰਜਿਸਟਰੀਆਂ ਲੱਭਣ ਤੇ ਹੀ ਲੱਗ ਜਾਂਦੇ ਸੀ ਕਿ ਸਾਨੂੰ ਰਜਿਸਟਰੀ ਮਿਲ ਜੇ, ਫਿਰ ਅਗਲੇ ਦਿਨ ਇੰਤਕਾਲ ਦਾ ਮੈਸੇਜ ਵੀ ਮਿਲ ਜਾਂਦਾ। ਮੈਂ ਪੁੱਛਿਆ ਸਾਰੇ ਲੋਕਾਂ ਨੂੰ। ਸੋ ਫਤਿਹਗੜ੍ਹ ਸਾਹਿਬ ਦਾ ਮੀਡੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਮੈਂ ਚਾਹੂੰਗਾ ਕਿ ਤੁਸੀਂ ਅੰਦਰ ਜਾ ਕੇ ਆਮ ਲੋਕਾਂ ਦੇ ਜਿਹੜੇ ਤਜਰਬੇ ਨੇ ਉਹਨਾਂ ਨੂੰ ਵੀ ਸਾਂਝੇ ਕਰੋ, ਕਿਉਂਕਿ ਜੇ ਕੰਪੇਅਰ ਕਰਾਂਗੇ ਆਪਾਂ ਤਾਂ ਹੀ ਪਤਾ ਲੱਗੂ ਫਰਕ ਕੀ ਆਇਆ ਕਿ ਪਹਿਲਾਂ ਕੀ ਹੁੰਦਾ ਸੀ। ਇਸ ਕਿਸੇ ਵੀ ਤਹਿਸੀਲ ਦੀ ਕਚਹਿਰੀ ਦੀ ਬਿਲਡਿੰਗ ਦੇ ਵਿੱਚ ਵੜਨ ਤੋਂ ਡਰ ਲੱਗਦਾ ਸੀਗਾ। ਜੇ ਇੱਕ ਵਾਰੀ ਅੰਦਰ ਵੜ ਜਾਂਦੇ ਸੀ ਤਾਂ ਅਰਦਾਸਾਂ ਕਰਦੇ ਸੀ ਇੱਕ ਵਾਰੀ ਇੱਥੋਂ ਸਹੀ ਸਲਾਮਤ ਨਿਕਲ ਜਾਈਏ ਬਸ। ਪੈਰ ਪੈਰ ਤੇ ਰਿਸ਼ਵਤ, ਪੈਰ ਪੈਰ ਤੇ ਕਮਿਸ਼ਨ, ਪੈਰ ਪੈਰ ਤੇ ਏਜੰਟ ਬੈਠੇ ਸੀ, ਇਹ ਤੇਰਾ ਕੰਮ ਨਹੀਂ ਹੋ ਸਕਦਾ, ਡਰਾਉਂਦੇ ਸੀ, ਇਹ ਤਾਂ ਪੰਗਾ ਵੱਡਾ ਪਊਗਾ ਜੇ ਕਰਾ ਦਿੰਨੇ ਆ, ਜੇ ਤੂੰ ਥੋੜਾ ਜਿਹਾ ਆਹ ਕਰਦੇ ਉਹ ਕਰਦੇ। ਸੋ ਸਾਰਾ ਝੰਜਟ ਖਤਮ ਹੈ ਬਿਲਕੁਲ ਕੰਪਿਊਟਰ ਤੇ। ਮਤਲਬ ਵੀਹ ਬਾਈ ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ, ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ ਵੀਹ ਬਾਈ ਮਿੰਟ 'ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਉਹ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ। ਹਰ ਇੱਕ ਚੀਜ਼ ਦੀ ਰਸੀਦ ਮਿਲੂਗੀ, ਰਿਟਰਨ ਹੋਊਗਾ। ਜੇ ਰਿਟਰਨ ਤੋਂ ਵੱਧ ਕੋਈ ਪੈਸੇ ਲੈ ਰਿਹਾ ਤਾਂ ਉਹਦੇ ਵਾਸਤੇ ਵੀ ਸਾਡੇ ਕੋਲੇ ਤੁਸੀਂ ਦੱਸ ਸਕਦੇ ਹੋ ਕਿ ਆ ਮੇਰੇ ਪੈਸੇ ਵੱਧ ਲੱਗੇ ਨੇ ਜਿਹੜੇ ਮੈਨੂੰ ਪਤਾ ਨਹੀਂ ਸੀ ਪਹਿਲਾਂ। ਸੋ ਜੇ ਕੋਈ ਰਜਿਸਟਰੀ ਘਰੋਂ ਲਿਖ ਕੇ ਲੈ ਕੇ ਵੀ ਆ ਸਕਦਾ, ਜੇ ਨਹੀਂ ਲਿਖਾਉਣੀ ਤਾਂ ਪੰਜ ਸੌ ਰੁਪਏ ਦੇ ਕੇ ਇੱਥੇ ਲਿਖਣ ਦਾ ਵੀ ਪ੍ਰਬੰਧ ਹੈਗਾ। ਕੋਈ ਇਤਰਾਜ਼ ਜਾਂ ਕੋਈ ਕਾਗਜ਼ਾਂ ਦੀ ਪੜਤਾਲ ਵਾਸਤੇ ਸਿਰਫ ਅੜਤਾਲੀ ਘੰਟੇ ਨੇ, ਅੜਤਾਲੀ ਘੰਟੇ ਬਾਅਦ ਤੁਹਾਨੂੰ ਟਾਈਮ ਮਿਲ ਜੂਗਾ। ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਮੈਸੇਜ ਆਊਗਾ ਤੇ ਤੁਸੀਂ ਉਹਨੂੰ ਆਪਣੇ ਕੰਮ ਨੂੰ ਦਫ਼ਤਰਾਂ ਦੇ ਗੇੜਿਆਂ ਤੋਂ ਮਾਰੇ ਬਿਨਾਂ, ਖੱਜਲ ਖੁਆਰੀ ਤੋਂ ਬਿਨਾਂ ਕਰਾ ਸਕਦੇ ਹੋ। ਤੇ ਮਾਲੀਆ ਵਿਭਾਗ ਹੋਰ ਵੀ ਨਾਗਰਿਕ ਸੇਵਾਵਾਂ ਵਾਸਤੇ ਕ੍ਰਾਂਤੀਕਾਰੀ ਤਬਦੀਲੀਆਂ ਵਾਸਤੇ ਲੱਗਿਆ ਹੋਇਆ। ਰੈਵਨਿਊ ਡਿਪਾਰਟਮੈਂਟ ਹੈਲਪਲਾਈਨ ਇੱਕ ਜ਼ੀਰੋ ਸੱਤ ਛੇ ਤੇ ਉਹ ਵੀ ਸੁਚਾਰੂ ਰੂਪ ਚ ਚੱਲੇ ਤੇ ਤੁਹਾਡੇ ਗੇੜੇ ਘੱਟ ਤੋਂ ਘੱਟ ਵੱਜਣ ਸਰਕਾਰੀ ਦਫ਼ਤਰਾਂ। ਸਿਰਫ ਫੋਟੋ ਵਾਸਤੇ ਇੱਥੇ ਆਉਣਾ ਪਊਗਾ, ਨਹੀਂ ਤਾਂ ਸਾਰੇ ਕੰਮ ਇੱਕ ਜ਼ੀਰੋ ਸੱਤ ਛੇ ਤੇ ਫੋਨ ਤੇ ਵੀ ਹੋ ਜਾਣਗੇ, ਆਨਲਾਈਨ ਵੀ ਹੈ, ਪੋਰਟਲ ਤੇ ਵੀ ਹੈ, ਤੁਹਾਡੇ ਘਰੇ ਵੀ ਆ ਸਕਦੇ ਨੇ। ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰੇ ਇੰਨੇ ਵਜੇ ਆ ਜਾਓ ਜੀ, ਅਸੀਂ ਡਾਕੂਮੈਂਟ ਤੁਹਾਨੂੰ ਜਮ੍ਹਾਂ ਕਰਾ ਦਾਂਗੇ, ਉਹ ਮਸ਼ੀਨਾਂ ਲੈ ਕੇ ਘਰੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਣਗੇ। ਸੋ ਬੜਾ ਵਧੀਆ ਵੇਟਿੰਗ ਰੂਮ ਹੈ, ਬਾਥਰੂਮ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਸਿਟਿੰਗ ਏਰੀਆ ਹੈ, ਟੋਕਨ ਨੰਬਰ ਮਿਲਦਾ ਹੈ। ਜਿਵੇਂ ਮੈਂ ਛੇ ਨੰਬਰ ਵਾਲਿਆਂ ਨੂੰ ਮਿਲਿਆ ਸੀ, ਉਹ ਬਾਹਰ ਬੈਠੇ ਨੇ, ਅੰਦਰ ਚਾਰ ਨੰਬਰ ਦੀ ਰਜਿਸਟਰੀ ਚੱਲ ਰਹੀ ਹੈ। ਹੁਣ ਪੰਜ ਨੰਬਰ ਬੈਠਣ ਲੱਗੇ ਸੀ, ਉਸ ਤੋਂ ਬਾਅਦ ਛੇ ਵਾਲੇ ਦੀ ਵਾਰੀ ਆਜੂ, ਸੱਤ ਵਾਲੇ ਦੀ ਆਜੂ। ਬਿਲਕੁਲ ਸਕਰੀਨ ਤੇ ਜਿਹੜਾ ਟੋਕਨ ਦਾ ਨੰਬਰ ਆ ਜਾਂਦਾ ਵੀ ਇਸ ਵਕਤ ਕਿਹੜਾ ਚੱਲ ਰਿਹਾ ਹੈ, ਤਾਂ ਕਿ ਤੁਸੀਂ ਨੇੜੇ ਤੇੜੇ ਰਹੋ ਤੇ ਤੁਹਾਡੀ ਰਜਿਸਟਰੀ ਜਿਹੜੀ ਹੈ ਉਹ ਕੰਪਿਊਟਰ ਤੇ ਮੇਰੇ ਸਾਹਮਣੇ ਕੱਢ ਕੇ ਉਹਨਾਂ ਨੇ ਰਜਿਸਟਰੀ ਉਹਨਾਂ ਨੂੰ ਦੇਤੀ।
ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸ਼ਹੀਦਾਂ ਦੀ ਧਰਤੀ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਚ ਆਏ ਸੀ ਔਰ ਅੱਜ ਉਹ ਇੱਕ ਬਹੁਤ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਮਿਲਣੀ ਹੈ ਈਜ਼ੀ ਈਜ਼ੀ ਰਜਿਸਟਰੀ, ਉਹਦੀ ਸ਼ੁਰੂਆਤ ਕਰਕੇ ਗਏ ਨੇ। ਔਰ ਜਿੰਨੇ ਵੀ ਅੰਦਰ ਜਿਹੜੇ ਰਜਿਸਟਰੀ ਕਰਾਉਣ ਵਾਲੇ ਮਿਲੇ ਮਾਨ ਸਾਹਿਬ ਨੂੰ, ਸਾਰੇ ਖੁਸ਼ ਸੀ। ਔਰ ਉਹਨਾਂ ਨੇ ਜਿਹੜੇ ਰਜਿਸਟਰੀ ਤੋਂ ਪਹਿਲਾਂ ਮੈਸੇਜ ਆਉਂਦੇ ਆ ਪ੍ਰਸ਼ਾਸਨ ਵੱਲੋਂ ਔਰ ਬਾਅਦ ਚ ਆਉਂਦੇ ਨੇ, ਉਹ ਸਾਰੇ ਦਿਖਾਏ ਤੇ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਸਾਰਾ ਦਿਨ ਦੀ ਖੱਜਲ ਖੁਆਰੀ ਘਟ ਗਈ ਔਰ ਟੋਕਨ ਸਿਸਟਮ ਹੈ। ਹੁਣ ਇਹ ਨਹੀਂ ਕਿ ਕੋਈ ਵੀਆਈਪੀ ਆ ਕੇ ਪਹਿਲਾਂ ਰਜਿਸਟਰੀ ਕਰਾ ਲੂਗਾ, ਟੋਕਨ ਲੱਗਦਾ, ਟੋਕਨ ਵਾਈਜ਼ ਹੀ ਟਰਮ ਆਉਣੀ ਹੈ। ਸੋ ਇਹਦੇ ਨਾਲ ਆਮ ਲੋਕਾਂ ਨੂੰ ਰਾਹਤ ਮਿਲੂਗੀ ਤੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਨੂੰ ਇਹਦਾ ਫਾਇਦਾ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਫਤਿਹਗੜ੍ਹ ਸਾਹਿਬ ਅ, ਜ਼ਿਲ੍ਹੇ 'ਚ ਪਹੁੰਚੇ ਨੇ ਤੇ ਜਿਵੇਂ ਕਿ ਸਾਰਿਆਂ ਨੂੰ ਅਸੀਂ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸਾਰਾ ਕੰਮ ਜਿਹੜਾ ਸੁਖਾਲਾ ਕਰਾਂਗੇ, ਚਾਹੇ ਰਜਿਸਟਰੀ ਦਾ ਕੰਮ ਆ, ਚਾਹੇ ਕਿ ਹੋਰ ਕੰਮ ਨੇ, ਤਾਂ ਉਹਨੂੰ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਜਿਹੜਾ ਈਜ਼ੀ ਰਜਿਸਟਰੀ ਦਾ ਕੰਮ ਹੈ, ਇੱਥੋਂ ਸ਼ੁਰੂ ਕੀਤਾ ਗਿਆ ਫਤਿਹਗੜ੍ਹ ਸਾਹਿਬ ਤੋਂ। ਤੇ ਮਾਨ ਸਾਹਿਬ ਨੇ ਆਪ ਅੰਦਰ ਜਾ ਕੇ ਸਾਰਿਆਂ ਨਾਲ ਗੱਲਬਾਤ ਕੀਤੀ ਹੈ, ਚੈੱਕ ਕੀਤਾ ਤੇ ਸਾਰੇ ਲੋਕ ਪੂਰੀ ਤਰ੍ਹਾਂ ਦੇ ਨਾਲ ਸੰਤੁਸ਼ਟ ਨੇ, ਖੁਸ਼ ਨੇ। ਅਸੀਂ ਫੇਰ ਤੁਹਾਡੇ ਨਾਲ ਗੱਲ ਕਰਦੇ ਹਾਂ, ਅ, ਇਹ ਆਪਣੀ ਜਿਹੜੀ ਪਹਿਲਾਂ ਆਪਣਾ ਵਾਅਦਾ ਦੁਹਰਾਉਂਦੇ ਹਾਂ ਕਿ ਜੋ ਵੀ ਅ, ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ ਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਅ, ਜੋ ਵਾਅਦਾ ਕਰਕੇ ਤੁਹਾਡੇ ਨਾਲ ਆਏ ਸੀ ਕਿ ਇਸ ਕੰਮ ਨੂੰ ਸੁਖਾਲਾ ਕਰਾਂਗੇ, ਈਜ਼ੀ ਕਰਾਂਗੇ, ਤੇ ਉਹ ਸਾਰਾ ਜਿਹੜਾ ਉਹ ਉਵੇਂ ਹੀ ਅ, ਚੱਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸਹੂਲਤਾਂ ਜਿਹੜੀਆਂ ਨੇ ਬੜੇ ਅ, ਸੌਖੇ ਤਰੀਕੇ ਨਾਲ ਲੋਕਾਂ ਤੱਕ ਮੁਹੱਈਆ ਕਰਾ ਕਰਾਈਆਂ ਜਾਣਗੀਆਂ, ਕਿਉਂਕਿ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੈ। ਤੇ ਧੰਨਵਾਦ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਹੜੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਸਾਡੇ ਜ਼ਿਲ੍ਹੇ ਦੇ ਅ, ਅਸੀਂ ਤਿੰਨੋਂ ਐਮਐਲਏ, ਉਹਨਾਂ ਵੱਲੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਈਜ਼ੀ ਰਜਿਸਟਰੀ ਜਿਹੜੀ ਸਰਕਾਰ ਵੱਲੋਂ ਪ੍ਰਣਾਲੀ ਇੰਪਲੀਮੈਂਟ ਕੀਤੀ ਗਈ, ਉਹਦਾ ਸ਼ੁਭ ਮਹੂਰਤ ਕੀਤਾ ਗਿਆ। ਪਿਛਲੇ ਦੋ ਕੁ ਮਹੀਨੇ ਤੋਂ ਇਹਦੀ ਡਰਾਈ ਰਨ ਹੈ ਜਿਹੜੀ ਉਹ ਲਗਭਗ ਸਾਰੀਆਂ ਤਹਿਸੀਲਾਂ ਦੇ ਵਿੱਚ ਚੱਲ ਰਹੀ ਸੀ। ਜੋ ਫੀਡਬੈਕ ਸਾਨੂੰ ਲੋਕਾਂ ਤੋਂ ਆ ਰਿਹਾ ਹੈ, ਉਹ ਇਹ ਹੈ ਕਿ ਲੋਕਾਂ ਦਾ ਰਜਿਸਟਰੀ ਦਾ ਜਿਹੜਾ ਕੰਮ ਹੈ ਬਹੁਤ ਸਿੰਪਲੀਫਾਈ ਹੋ ਗਿਆ। ਅ, ਪਹਿਲਾਂ ਰਜਿਸਟਰੀ ਦੀ ਲੈਂਗੁਏਜ ਬੜੀ ਕੰਪਲਿਕੇਟਡ ਹੁੰਦੀ ਸੀ, ਲੋਕਾਂ ਨੂੰ, ਆਮ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਸੀ, ਕੁਝ ਮਾਹਰ ਲੋਕ ਹੀ ਪੜ੍ਹ ਸਕਦੇ ਸੀ। ਲੈਂਗੁਏਜ ਵੀ ਸਿੰਪਲੀਫਾਈ ਹੋਈ ਹੈ, ਪ੍ਰੋਸੈਸ ਵੀ ਸਿੰਪਲੀਫਾਈ ਹੋਇਆ ਤੇ ਰਜਿਸਟਰੀ ਲਿਖਾਉਣ ਵਾਸਤੇ ਇੱਕ ਸਰਕਾਰੀ ਮਕੈਨਿਜ਼ਮ ਹੈ, ਪੰਜ ਸੌ ਰੁਪਏ ਦੀ ਫੀਸ ਪੇ ਕਰਕੇ ਕੋਈ ਵੀ ਆ ਕੇ ਸਰਕਾਰੀ ਤਰੀਕੇ ਨਾਲ ਰਜਿਸਟਰੀ ਲਿਖਾ ਲੈਂਦਾ। ਪਹਿਲਾਂ ਇਹ ਕੰਮ ਬੜੇ ਗੁੰਝਲਦਾਰ ਹੁੰਦੇ ਸੀ। ਮੈਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅ, ਸਾਰੇ ਸਾਡੇ ਸਿਟੀਜ਼ਨਸ ਨੇ ਜਿਹੜੇ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ-ਬਹੁਤ ਧੰਨਵਾਦ।
Punjab ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਚੰਡੀਗੜ੍ਹ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਕਿਹਾ ਕਿ Punjab ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੇ ਗਏ ਬਜਟ ਦੇ ਵਿੱਚ ਰੰਗਲਾ Punjab ਸਕੀਮ ਦਾ ਐਲਾਨ ਕੀਤਾ ਗਿਆ ਸੀ। ਇਸ ਦੇ ਤਹਿਤ ਅੱਜ ਹਰੇਕ ਵਿਧਾਨ ਸਭਾ ਹਲਕੇ ਨੂੰ ਪੰਜ ਕਰੋੜ ਰੁਪਏ ਜਾਰੀ ਕੀਤੇ ਜਾਣ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅੱਜ ਇਸ ਸਕੀਮ ਦੀ ਪਹਿਲੀ ਕਿਸ਼ਤ ਦੇ ਤਹਿਤ ਵੱਖ-ਵੱਖ ਪੰਚਾਇਤਾਂ ਨੂੰ ਤਕਰੀਬਨ ਦੋ ਸੌ ਤੇਰਾਂ ਕਰੋੜ ਰੁਪਏ ਦੀ ਰਕਮ ਜਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਿਛਲੇ ਹਫ਼ਤੇ Punjab ਦੀਆਂ ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦਾਂ ਅਤੇ ਪੰਚਾਇਤ ਸਮਿਤੀਆਂ ਨੂੰ ਤਿੰਨ ਸੌ ਚੌਂਤੀ ਕਰੋੜ ਰੁਪਏ ਦਿੱਤੇ ਗਏ ਸਨ। ਉਹਨਾਂ ਇਹ ਵੀ ਕਿਹਾ ਕਿ Punjab ਨੂੰ ਲਗਾਤਾਰ ਵਿਕਾਸ ਦੇ ਵੱਲ ਲਿਜਾਇਆ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ। Punjab ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ Punjab ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਏ ਜਿਹੜੇ ਨੇ ਦਿੱਤੇ ਜਾਣਗੇ। ਸੇ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ। ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇੰਸਟਾਲਮੈਂਟ ਆ, ਫਸਟ ਕਿਸ਼ਤ ਜਿਹੜੀ ਆ ਦੋ ਸੌ ਤੇਰਾਂ ਕਰੋੜ ਰੁਪਏ ਦੀ, ਉਹ ਵੱਖ-ਵੱਖ ਪੰਚਾਇਤਾਂ ਨੂੰ, ਵੱਖ-ਵੱਖ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ। ਜਿਹੜੀਆਂ ਰਿਕਮੈਂਡੇਸ਼ਨਸ ਥੱਲੋਂ ਆਈਆਂ ਸੀ, ਅਸੀਂ ਕਮੇਟੀਆਂ ਬਣਾਈਆਂ ਸੀ, ਥੱਲੇ ਜਿਹੜੇ ਐਮਐਲਏ ਸਾਹਿਬਾਨ ਸੀ ਉਹ, ਉਹ ਤੋਂ ਬਾਅਦ ਡੀਡੀਪੀਓ, ਬੀਡੀਪੀਓ, ਬੀਡੀਪੀਓ, ਡੀਡੀਪੀਓ, ਏਡੀਸੀ ਸਾਹਿਬਾਨ, ਡੀਸੀ ਸਾਹਿਬਾਨ, ਫਿਰ ਮੰਤਰੀ ਸਾਹਿਬਾਨ, ਉਸ ਲੈਵਲ ਤੱਕ ਇਹਦੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ, ਤਾਂ ਕਿ ਕਿਤੇ ਦੁਰਵਰਤੋਂ ਨਾ ਹੋਵੇ। ਤੋਂ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ ਤੇਰਾਂ ਦੋ ਸੌ ਦੋ ਸੌ ਤੇਰਾਂ ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ Punjab ਦੀਆਂ ਨੂੰ ਜਾਰੀ ਕੀਤੀ ਆ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ, ਬਹੁਤ ਬਹੁਤ ਮੁਬਾਰਕਾਂ। ਔਰ ਇਸ ਤੋਂ ਥੋੜੇ ਦਿਨ ਪਹਿਲਾਂ ਵੀ ਤੁਹਾਨੂੰ ਪਤਾ ਗਾ, Punjab ਜਾਣਦਾ ਗਾ ਕਿ ਲਾਸਟ ਵੀਕ ਵੀ, ਲਾਸਟ ਹਫਤੇ ਵੀ ਤਿੰਨ ਸੌ ਚੌਂਤੀ ਕਰੋੜ ਰੁਪਇਆ, ਤਿੰਨ ਸੌ ਚੌਂਤੀ ਕਰੋੜ ਰੁਪਇਆ ਜਿਹੜਾ ਉਹ Punjab ਦੀਆਂ ਪੰਚਾਇਤਾਂ ਨੂੰ, Punjab ਦੀਆਂ ਜ਼ਿਲ੍ਹਾ ਪ੍ਰੀਸ਼ਦ ਨੂੰ, Punjab ਦੀਆਂ ਪੰਚਾਇਤ ਸਮਿਤੀ ਨੂੰ Punjab ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ। ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਗਾ ਕਿ Punjab ਜਿਹੜਾ ਰੰਗਲਾ Punjab ਬਣੂਗਾ, ਬਿਲਕੁਲ ਉਹਦੇ ਵੱਲ ਸਾਡੇ ਕਦਮ ਲਗਾਤਾਰ ਵਧ ਰਹੇ ਨੇ। ਅਸੀਂ ਪਿੰਡਾਂ ਦਾ, ਸ਼ਹਿਰਾਂ ਦਾ ਲਗਾਤਾਰ ਸਮਾਨਾਂਤਰ ਵਿਕਾਸ ਜਿਹੜਾ ਉਹ ਕਰ ਰਹੇ ਹਾਂਗੇ। ਕਿਸੇ ਵੀ ਪਿੰਡ ਨੂੰ ਅਸੀਂ ਅਧੂਰਾ ਨਹੀਂ ਰਹਿਣ ਦੇਵਾਂਗੇ। ਇਹ ਲਗਭਗ ਤਿੰਨ ਹਜ਼ਾਰ ਤੋਂ ਉੱਪਰ ਸਟੇਡੀਅਮ Punjab 'ਚ ਬਣ ਰਹੇ ਨੇਗੇ, ਤਾਂ ਕਿ ਸਾਡੀ ਜਵਾਨੀ ਜਿਹੜੀ ਆ ਉਹ ਉਹਨਾਂ ਸਟੇਡੀਅਮ ਦੇ ਰਾਹੀਂ ਏਸ਼ੀਆ ਤੱਕ, ਉਹਨਾਂ ਸਟੇਡੀਅਮ ਦੇ ਰਾਹੀਂ ਓਲੰਪਿਕਸ ਤੱਕ ਉਹਨਾਂ ਦੇ ਕਦਮ ਜਿਹੜੇ ਵਧਣ, ਉਹਦੇ ਲਈ Punjab ਸਰਕਾਰ ਲੱਗੀ ਹੋਈ ਹੈਗੀ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜਾ ਅਸੀਂ ਦੋ ਸੌ ਤੇਰਾਂ ਕਰੋੜ ਰੁਪਏ ਜਾਰੀ ਕੀਤਾ ਗਾ, ਇਹ ਪਿੰਡਾਂ ਦਾ ਜਿਹੜਾ ਮੁੱਢਲਾ ਵਿਕਾਸ ਹੁੰਦਾ ਗਾ, ਛੋਟੇ ਛੋਟੇ ਕੰਮ ਹੁੰਦੇ ਨੇ, ਉਹਨਾਂ ਲਈ ਜਾਰੀ ਕੀਤਾ ਗਾ। ਸੋ ਇਸ ਤੋਂ ਬਿਨਾਂ Punjab 'ਚ ਪੂਰਾ Punjab ਜਾਣਦਾ ਗਾ ਕਿ ਉੱਨੀ ਹਜ਼ਾਰ ਕਿਲੋਮੀਟਰ ਜਿਹੜੀਆਂ ਸੜਕਾਂ ਨੇਗੀਆਂ, ਉਹ Punjab 'ਚ ਬਣ ਰਹੀਆਂ ਨੇਗੀਆਂ। ਸੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ Punjab ਜਿਹੜਾ ਅੱਗੇ ਵਧ ਰਿਹਾ ਹੈਗਾ। ਇਹ ਨਹੀਂ ਕੋਈ ਇਲੈਕਸ਼ਨ ਈਅਰ ਹੈਗਾ, ਪਰ ਲੇਕਿਨ ਅਸੀਂ ਤਾਂ ਇਲੈਕਸ਼ਨ ਈਅਰ ਤੋਂ ਪਹਿਲਾਂ ਹੀ ਜਿਹੜਾ ਹੈਗਾ ਪਹਿਲੇ ਸਾਲ ਤੋਂ ਹੀ ਸਟਾਰਟ ਕੀਤਾ ਸੀ। ਪਹਿਲੇ ਸਾਲ ਸਾਡੀ ਪਹਿਲੀ ਗਰੰਟੀ ਪੂਰੀ ਹੋਈ ਸੀ, ਦੂਜੀ ਗਰੰਟੀ ਪੂਰੀ ਹੋਈ ਸੀ, ਤੀਜੀ ਗਰੰਟੀ ਪੂਰੀ ਹੋਈ ਸੀ। ਸੋ ਹੁਣ ਇਹ ਜਿਹੜਾ ਵਿਕਾਸ ਆ, ਉਹ ਲਗਾਤਾਰ ਜਾਰੀ ਆ।
Punjab ਸਰਕਾਰ ਦੀ ਰੰਗਲਾ Punjab ਵਿਕਾਸ ਸਕੀਮ ਦੇ ਤਹਿਤ ਅੱਜ ਵਿਧਾਇਕ ਚੇਤਨ ਸਿੰਘ ਜੌੜਾ ਮਾਜਰਾ ਅਤੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਮਾਰਕੀਟ ਕਮੇਟੀ ਸਮਾਣਾ ਦੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਨੂੰ ਪੰਜ ਪੰਜ ਕਰੋੜ ਰੁਪਏ ਦੀਆਂ ਗ੍ਰਾਂਟਾਂ ਦੇ ਚੈੱਕ ਦਿੱਤੇ ਗਏ ਅਤੇ ਪਿੰਡ ਵਾਸੀਆਂ ਵੱਲੋਂ ਦੱਸੇ ਗਏ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਨ ਲਈ ਪੰਚਾਇਤਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ। ਇਸ ਮੌਕੇ ਵਿਧਾਇਕ ਜੌੜਾ ਮਾਜਰਾ ਨੇ ਕਿਹਾ ਕਿ ਅਸੀਂ ਆਪਣੇ ਹਲਕੇ ਦੇ ਬਹੁਪੱਖੀ ਵਿਕਾਸ ਅਤੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ। ਆਉਣ ਵਾਲੇ ਸਮੇਂ ਦੌਰਾਨ ਹੋਰ ਕੰਮਾਂ ਲਈ ਵੀ ਗ੍ਰਾਂਟਾਂ ਦਿੱਤੀਆਂ ਜਾਣਗੀਆਂ। ਹਲਕੇ ਅੰਦਰ ਹੋਣ ਵਾਲੇ ਹੋਰ ਕਾਰਜਾਂ ਦੀ ਰਿਪੋਰਟ ਬਣਾਈ ਜਾ ਰਹੀ ਹੈ ਅਤੇ ਜਲਦ ਹੀ ਰਹਿ ਚੁੱਕੇ ਕੰਮ ਵੀ ਸ਼ੁਰੂ ਕਰਵਾ ਦਿੱਤੇ ਜਾਣਗੇ।
ਅੱਜ ਅਸੀਂ ਇੱਥੇ ਸਮਾਣਾ ਮਾਰਕੀਟ ਕਮੇਟੀ ਵਿਖੇ ਚੇਅਰਮੈਨ ਗੱਜੂ ਮਾਜਰਾ ਸਾਹਿਬ, ਸਾਡੇ ਪਿੰਡਾਂ ਦੇ ਸਰਪੰਚ ਸਾਹਿਬ ਆਏ ਹੋਏ ਨੇ ਸਾਰੇ। ਬਾਈ ਪਿੰਡਾਂ ਨੂੰ ਅਸੀਂ ਤਿਰਾਸੀ ਲੱਖ ਦੀ ਅਮਾਉਂਟ ਦੇ ਜਿਹੜੇ ਚੈੱਕ ਨੇ ਹੁਣ ਜਿਹੜੇ ਦਿੱਤੇ ਨੇ, ਔਰ ਸ਼ਾਮ ਨੂੰ ਕੁਛ ਜਿਹੜੇ ਪੰਚਾਇਤਾਂ ਨੇ ਉਹਨਾਂ ਨੂੰ ਸ਼ਾਮ ਨੂੰ ਜਿਹੜਾ ਹੈ ਪਟਿਆਲੇ ਚੈੱਕ ਦਿੱਤੇ ਜਾਣਗੇ। ਇਹ ਪਿੰਡਾਂ ਦੇ ਵਿਕਾਸ ਦੇ ਜਿਹੜੇ ਕੰਮਕਾਰ ਕਰਨ ਵਾਲੇ ਨੇ ਉਹਨਾਂ ਵਾਸਤੇ ਅਮਾਉਂਟ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ।
ਅੱਜ ਜਿਹੜੇ ਸਾਡੇ ਬਾਈ ਪਿੰਡ ਸਾਡੇ ਪਟਿਆਲੇ ਬਲਾਕ ਦੇ ਨੇ, ਉਹਨਾਂ ਨੂੰ ਸਰਪੰਚ ਸਾਹਿਬਾਨਾਂ ਨੂੰ ਅੱਜ ਜਿਹੜੇ ਮੰਤਰੀ ਸਾਹਿਬ ਵੱਲੋਂ Punjab ਰੰਗਲੇ Punjab ਦੇ ਜਿਹੜੇ ਪੈਸੇ ਨੇ, ਉਹਨਾਂ ਦੇ ਜਿਹੜੇ ਚੈੱਕ ਨੇ, ਉਹ ਮੰਤਰੀ ਸਾਹਿਬ ਪਹੁੰਚਣ ਵਾਲੇ ਨੇ। ਉਹ ਆਪਣੇ ਹੱਥਾਂ ਨਾਲ ਇਹਨਾਂ ਸਰਪੰਚ ਸਾਹਿਬਾਨਾਂ ਨੂੰ, ਪੰਚਾਇਤਾਂ ਨੂੰ ਹੈਂਡਓਵਰ ਕਰਨਗੇ, ਜਿਨ੍ਹਾਂ ਦੇ ਵਿੱਚ ਕੋਈ ਤਿਰਾਸੀ ਚੁਰਾਸੀ ਲੱਖ ਰੁਪਈਆ ਜਿਹੜਾ ਹੈਗਾ ਉਹ ਪੰਚਾਇਤਾਂ ਨੂੰ ਇੱਥੇ ਆਪਣਾ ਮਾਰਕੀਟ ਕਮੇਟੀ ਸਮਾਣਾ ਦੇ ਵਿੱਚ ਬੁਲਾ ਕੇ ਵੰਡਿਆ ਜਾ ਰਿਹਾ।
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਲਕੇ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਰਿਹਾਇਸ਼ ਤੇ ਕੈਬਨਿਟ ਦੀ ਬੈਠਕ ਸੱਦੀ ਹੈ। ਜਾਣਕਾਰੀ ਮੁਤਾਬਿਕ ਇਹ ਬੈਠਕ ਸਵੇਰੇ ਸਾਢੇ ਗਿਆਰਾਂ ਵਜੇ ਸੱਦੀ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਇਸ ਦੌਰਾਨ ਸਰਕਾਰ ਕਈ ਅਹਿਮ ਏਜੰਡਿਆਂ ਤੇ ਮੋਹਰ ਲਗਾ ਸਕਦੀ ਹੈ ਤੇ ਸੂਬੇ ਦੇ ਹਿੱਤ ਵਿੱਚ ਕੁਝ ਵੱਡੇ ਫੈਸਲੇ ਵੀ ਲਏ ਜਾ ਸਕਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ Punjab ਯੂਨੀਵਰਸਿਟੀ ਦੇ ਸੈਨੇਟ ਅਤੇ ਸਿੰਡੀਕੇਟ ਚੋਣਾਂ ਦੇ ਮਾਮਲੇ ਨੂੰ ਲੈ ਕੇ ਉਪ ਰਾਸ਼ਟਰਪਤੀ ਤੋਂ ਮੁਲਾਕਾਤ ਦਾ ਸਮਾਂ ਮੰਗਿਆ। ਸੰਸਦ ਮੈਂਬਰ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਸੈਨੇਟ ਅਤੇ ਸਿੰਡੀਕੇਟ ਦੇ ਪੁਨਰਗਠਨ ਦੇ ਫੈਸਲੇ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਭਾਰੀ ਰੋਸ ਤੇ ਚਿੰਤਾ ਹੈ। ਜ਼ਿਕਰਯੋਗ ਹੈ ਕਿ ਜ਼ਬਰਦਸਤ ਵਿਰੋਧ ਨੂੰ ਵੇਖਦਿਆਂ ਕੇਂਦਰ ਸਰਕਾਰ ਨੇ ਹਾਲ ਹੀ ਵਿੱਚ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਦੀ ਆਪਣੀ ਨੋਟੀਫਿਕੇਸ਼ਨ ਵਾਪਸ ਲੈ ਲਈ ਸੀ। ਇਸ ਦੇ ਬਾਵਜੂਦ ਇਸ ਮੁੱਦੇ ਤੇ ਹਲੇ ਵੀ ਕਈ ਸਵਾਲ ਤੇ ਚਿੰਤਾਵਾਂ ਬਣੀਆਂ ਹੋਈਆਂ ਨੇ, ਜਿਸ ਦੇ ਮੱਦੇਨਜ਼ਰ ਮਲਵਿੰਦਰ ਸਿੰਘ ਕੰਗ ਨੇ ਉਪ ਰਾਸ਼ਟਰਪਤੀ ਤੋਂ ਮਿਲਣ ਦਾ ਸਮਾਂ ਮੰਗਿਆ।
ਹਰਿਆਣਾ ਵਿੱਚ ਬਾਸਕਟਬਾਲ ਖਿਡਾਰੀ ਦੀ ਦਰਦਨਾਕ ਮੌਤ ਨੇ ਪੂਰੇ ਸੂਬੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਾਦਸੇ ਨੇ ਖੇਡਾਂ ਦੇ ਬੁਨਿਆਦੀ ਢਾਂਚੇ ਦੀ ਖਸਤਾਹਾਲ ਸਥਿਤੀ ਤੇ ਪ੍ਰਸ਼ਾਸਨਿਕ ਲਾਪਰਵਾਹੀ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਇਸ ਸੰਬੰਧੀ ਅੱਜ ਇਸ ਦੁਖਦਾਈ ਘਟਨਾ ਦੇ ਮੱਦੇਨਜ਼ਰ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਹਤਕ ਦੇ ਲਖਨ ਮਾਜਰਾ ਵਿੱਚ ਸੋਲਾਂ ਸਾਲਾ ਕੌਮੀ ਬਾਸਕਟਬਾਲ ਖਿਡਾਰੀ ਮਰਹੂਮ ਹਾਰਦਿਕ ਰਾਠੀ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਉਹਨਾਂ ਕਿਹਾ ਕਿ ਹਰਿਆਣਾ ਸਰਕਾਰ ਪੀੜਤ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦੇਵੇ। ਜ਼ਿਕਰਯੋਗ ਹੈ ਕਿ ਬੀਤੇ ਦਿਨ ਰੋਹਤਕ ਦੇ ਲਖਨ ਮਾਜਰਾ ਦੇ ਪਿੰਡ ਵਿੱਚ ਖੇਡ ਦੇ ਮੈਦਾਨ ਵਿੱਚ ਪ੍ਰੈਕਟਿਸ ਕਰਦੇ ਸਮੇਂ ਪੋਲ ਡਿੱਗਣ ਦੇ ਕਾਰਨ ਸੋਲਾਂ ਸਾਲਾ ਨੌਜਵਾਨ ਖਿਡਾਰੀ ਹਾਰਦਿਕ ਦੀ ਮੌਤ ਹੋ ਗਈ ਸੀ। ਉਸ ਦੀ ਬੇਵਕਤੀ ਮੌਤ ਦੇ ਕਾਰਨ ਹਰਿਆਣਾ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਓਲੰਪਿਕ ਐਸੋਸੀਏਸ਼ਨ ਨੇ ਫੈਸਲਾ ਕੀਤਾ ਕਿ ਅਗਲੇ ਤਿੰਨ ਦਿਨਾਂ ਤੱਕ ਹਰਿਆਣਾ ਦੇ ਵਿੱਚ ਕੋਈ ਵੀ ਖੇਡ ਸਮਾਗਮ ਨਹੀਂ ਕਰਵਾਇਆ ਜਾਵੇਗਾ।
अप्रिय घटना हुई जिसमें एक सोलह सत्रह साल का बच्चा इस परिवार का, जो बास्केटबॉल का नेशनल प्लेयर था और वो प्रैक्टिस कर रहा था, आगे नेशनल टूर्नामेंट के लिए जाना था, सिलेक्टेड था अंडर सेवनटीन में, तो अचानक से पोल गिरा और उसके ऊपर गिर गया और उसकी मौके पर ही मृत्यु हो गई। तो पूरे देश में नेशनल मीडिया ने इसको कवर किया, पूरे देश में खिलाड़ी सकते में हैं कि ऐसे स्पोर्ट्स इंफ्रास्ट्रक्चर अगर होगा तो फिर क्या होगा देश का। मतलब प्रैक्टिस करते समय बच्चे की ऐसे अचानक घटिया मटेरियल लगे होने की वजह से वो पोल गिर गया। मैं खुद स्पोर्ट्स लवर हूँ, मैं स्पोर्ट्स मंत्री भी हूँ Punjab का। एन बी ए देखते हैं हम, फॉलो करते हैं, जो सबसे बड़ा बास्केटबॉल का प्रीमियर लीग है, जैसे हमारे I P L है, अमेरिका में एन बी ए है, जिसमें डेढ़ डेढ़ क्विंटल के प्लेयर हैं, शकील ओनील, लेब्रॉन जेम्स, बड़े बड़े प्लेयर हैं, केविन ड्रायंट, डेढ़ डेढ़ क्विंटल के, सात सात फुट के, साढ़े सात सात फुट के कद हैं, डेढ़ डेढ़ क्विंटल का उनका वजन है, वो ऐसे लटक जाते हैं। वहां तो कोई ऐसी घटना हुई नहीं। अगर हमारे बच्चे, आम घरों के बच्चे ग्राउंड में जाते हैं तो ग्राउंड से उनकी लाश वापस आएगी क्या? इसके लिए जिम्मेदार कौन है? कौन भेजेगा फिर अपने बच्चों को ग्राउंड में? वैसे तो बहुत एडवर्टाइजमेंट करते हैं बच्चों को खेल की तरफ, युवाओं को खेल की तरफ प्रेरित करो। क्या ऐसी घटनाएं प्रेरित करेंगी? इस गांव के मेरे पास लिस्ट है, इस गांव से सैंतालीस से ज्यादा प्लेयर हैं, जिसमें से इंटरनेशनल प्लेयर हैं, कोई आठ टाइम, कोई पांच टाइम, फाइव टाइम्स।
Two times international participation है, नेशनल पार्टिसिपेशन है बास्केटबॉल जैसी गेम के लिए। तो एक गांव में कई बार किसी इलाके में किसी न किसी स्पोर्ट्स का कल्चर डेवलप हो जाता है। यहाँ बास्केटबॉल का हो गया, कहीं किसी इलाके में कुश्ती का है, किसी इलाके में बॉक्सिंग का है, किसी इलाके में हॉकी का है, ऐसी Punjab में है। तो अगर हमारा बच्चा ग्राउंड में जाके माता पिता को ये रहेगा कि ग्राउंड से वापस आएगा या नहीं, तो तो इससे ज़्यादा इनसिक्योरिटी क्या हो सकती है? ये देश के जो खेल मंत्री हैं, नेशनल स्पोर्ट्स मिनिस्टर, उनको इस इस बात का संज्ञान लेना चाहिए। पूरे देश में ऐसे ग्राउंड जो अनसेफ हैं या इंफ्रास्ट्रक्चर जो अनसेफ है, उसकी जांच होनी चाहिए।
ਆਮ ਆਦਮੀ ਪਾਰਟੀ ਵੱਲੋਂ ਵੱਡੀ ਕਾਰਵਾਈ ਕਰਦਿਆਂ ਅੱਜ ਮੋਗਾ ਦੇ ਮੇਅਰ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਬਲਜੀਤ ਸਿੰਘ ਚੰਨੀ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਇਸ ਸੰਬੰਧੀ ਆਮ ਆਦਮੀ ਪਾਰਟੀ ਵੱਲੋਂ ਅਧਿਕਾਰਕ ਤੌਰ ਉੱਤੇ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਕਿਹਾ ਕਿ ਬਲਜੀਤ ਸਿੰਘ ਦੇ ਵਿਰੁੱਧ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਅਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਆਮ ਆਦਮੀ ਪਾਰਟੀ ਦੇ ਸੂਤਰ ਦੱਸਦੇ ਨੇ ਕਿ ਗਲਤ ਗਤੀਵਿਧੀਆਂ ਦੇ ਵਿੱਚ ਸ਼ਮੂਲੀਅਤ ਦੇ ਕਾਰਨ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। Punjab ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਆਰਐਸਐਸ ਦੇ ਵਰਕਰ ਨਵੀਨ ਅਰੋੜਾ ਦੇ ਕਤਲ ਦੇ ਮਾਮਲੇ ਵਿੱਚ ਸ਼ਾਮਲ ਮੁੱਖ ਸ਼ੂਟਰ ਬਾਦਲ ਦਾ ਐਨਕਾਊਂਟਰ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮੁਕਾਬਲੇ ਦੌਰਾਨ ਪੁਲਿਸ ਦੀ ਗੋਲੀ ਵੱਜਣ ਕਾਰਨ ਸ਼ੂਟਰ ਦੀ ਮੌਤ ਹੋਈ ਹੈ। ਡੀਆਈਜੀ ਹਰਮਨਵੀਰ ਸਿੰਘ ਨੇ ਫਿਰੋਜ਼ਪੁਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਦੱਸਿਆ ਕਿ ਪੁਲਿਸ ਹਥਿਆਰਾਂ ਦੀ ਬਰਾਮਦਗੀ ਅਤੇ ਮੁਲਜ਼ਮਾਂ ਦੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਨ ਲਈ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੀ ਸੀ। ਇਸ ਦੌਰਾਨ ਜਦੋਂ ਪੁਲਿਸ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਾਦਲ ਦੇ ਦੋ ਸਾਥੀਆਂ ਨੇ ਪੁਲਿਸ ਨੂੰ ਵੇਖਦੇ ਹੋਏ ਗੋਲੀਬਾਰੀ ਸ਼ੁਰੂ ਕਰ ਦਿੱਤੀ। ਇਸ ਮੁਕਾਬਲੇ ਦੌਰਾਨ ਆਰਐਸਐਸ ਵਰਕਰ ਨਵੀਨ ਅਰੋੜਾ ਕਤਲ ਕੇਸ ਦਾ ਮੁੱਖ ਮੁਲਜ਼ਮ ਬਾਦਲ ਪੁਲਿਸ ਦੀ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਬਾਅਦ ਦੇ ਵਿੱਚ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੁਕਾਬਲੇ ਵਿੱਚ ਇੱਕ ਹੈੱਡ ਕਾਂਸਟੇਬਲ ਵੀ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਪਿਛਲੇ ਦਿਨੀ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਹੜੀ ਵਾਪਰੀ ਸੀਗੀ, ਜਿਹਦੇ ਵਿੱਚ ਇੱਕ ਆਰਐਸਐਸ ਸਮਰਥਕ ਪਰਿਵਾਰ ਦਾ ਇੱਕ ਜੀ ਆ ਜਿਹਦਾ ਦਾ ਕਤਲ ਕੀਤਾ ਗਿਆ ਸੀ, ਨਵੀਨ ਕੁਮਾਰ। ਸੋ ਉਸ ਦੇ ਵਿੱਚ ਜਿਹੜੇ ਅਨਆਇਡੈਂਟੀਫਾਈਡ ਪਹਿਲਾਂ ਸ਼ੂਟਰ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। Four Firozpur Police under the leadership of S S P Firozpur Sardar Bhupinder Singh ਤੇ ਇਹਨਾਂ ਦੀ ਇੰਟਾਇਰ ਟੀਮ ਨੇ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਹਿਲੂਆਂ ਤੋਂ, ਉਹਦੇ ਵਿੱਚ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਸੀਸੀਟੀਵੀ ਜਿਹੜੀ ਹੈਗੀ ਆ ਉਹਨਾਂ ਦੀਆਂ ਫੁਟੇਜ ਵਗੈਰਾ ਖੰਗਾਲ ਕੇ ਇਹਨਾਂ ਸ਼ੂਟਰਸ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਉਹਦੇ ਵਿੱਚ ਬੜੀ ਵਧੀਆ ਕਾਮਯਾਬੀ ਹਾਸਲ ਹੋਈ। ਉਹਦੇ ਵਿੱਚ ਪਹਿਲਾਂ ਜਿਹੜੇ ਆਲਰੇਡੀ ਇਹਦੇ ਵਿੱਚ ਇਨਵੋਲਵ ਸੀਗੇ ਸ਼ੂਟਰਸ, ਇੱਕ ਤੇ ਕਾਲੀ ਸੀਗਾ, ਇੱਕ ਬਾਦਲ, ਇੱਕ ਹਰਸ਼, ਇਹ ਸਾਰੇ ਜਿਹੜੇ ਹੈਗੇ ਆ ਇਹਨਾਂ ਦੀਆਂ ਆਇਡੈਂਟੀਫਿਕੇਸ਼ਨਸ ਹੋ ਗਈਆਂ ਸੀਗੀਆਂ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਇਹਨਾਂ ਨੂੰ ਫੜਨ ਵਾਸਤੇ, ਇਹਨਾਂ ਨੂੰ ਕਾਬੂ ਕਰਨ ਵਾਸਤੇ ਕਈ ਪਾਰਟਸ ਸਟੇਟ ਦੇ, ਸਟੇਟ ਤੋਂ ਬਾਹਰ ਅਸੀਂ ਰੇਡ ਕੀਤੇ ਤਾਂ ਉਹਦੇ 'ਚ ਸਾਨੂੰ ਕਾਮਯਾਬੀ ਹਾਸਲ ਹੋਈ। ਇੱਕ ਹਰਸ਼ ਤੇ ਇੱਕ ਕਾਲੀ ਨਾਂ ਦਾ ਜਿਹੜਾ ਸ਼ੂਟਰ ਸੀ, ਇਹਨਾਂ ਨੂੰ ਪਹਿਲਾਂ ਫੜ ਲਿਆ ਗਿਆ ਸੀ।
ਖੰਡ ਮਿੱਲਾਂ ਚਾਲੂ ਨਾ ਕੀਤੇ ਜਾਣ ਅਤੇ ਪਿਛਲੇ ਬਕਾਏ ਦੀ ਮੰਗ ਨੂੰ ਲੈ ਕੇ ਚੱਲ ਰਹੇ ਰੇੜਕੇ ਦੇ ਚੱਲਦਿਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਮੁਕੇਰੀਆਂ ਗੰਨਾ ਮਿੱਲ ਦੇ ਮੂਹਰੇ ਅਣਮਿੱਥੇ ਸਮੇਂ ਲਈ ਰੋਸ ਧਰਨਾ ਸ਼ੁਰੂ ਕੀਤਾ ਗਿਆ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਮਿੱਲ ਮੈਨੇਜਮੈਂਟ ਅਤੇ ਕਿਸਾਨਾਂ ਵਿਚਾਲੇ ਗੱਲਬਾਤ ਕਰਵਾ ਕੇ ਸਮੱਸਿਆ ਦੇ ਹੱਲ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿਸਾਨ ਆਗੂਆਂ ਨੇ ਕਿਹਾ ਕਿ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਜਿਹੜੇ ਧਰਨੇ ਦੀ ਕਾਲ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੇ ਮੁਕੇਰੀਆਂ ਮਿੱਲ ਦੇ ਸਾਹਮਣੇ ਦਿੱਤੀ ਸੀ, ਉਹ ਕਾਰਨ ਇਹ ਸੀਗਾ ਵੀ ਇੱਕ ਜਿਹੜਾ ਨੋਟੀਫਿਕੇਸ਼ਨ ਸਾਡਾ ਸਰਕਾਰ ਨੇ ਉਹ ਨਹੀਂ ਸੀਗਾ ਕੀਤਾ, ਜਿਹੜਾ ਗੰਨੇ ਦਾ ਰੇਟ ਸੀਗਾ ਉਹਦਾ ਕੋਈ ਜਵਾਬ ਨਹੀਂ ਸੀ ਦਿੱਤਾ ਤੇ ਮਿੱਲਾਂ ਨੂੰ ਚਲਾਉਣ ਨੂੰ ਲੈ ਕੇ ਕੋਈ ਵਾਜਬ ਤਰੀਕ ਅਜੇ ਤੱਕ ਜਿਹੜੀ ਨਹੀਂ ਮਿਲੀ। ਇਸ ਸਬੰਧ ਵਿੱਚ ਧਰਨਾ ਸੀਗਾ। ਅੱਜ ਇੱਥੇ ਬੈਠੇ ਆ, ਪਹਿਲਾ ਦਿਨ ਆ ਤੇ ਜਿਹੜੇ ਕਿਸਾਨ ਵੀਰ ਨੇ ਉਹ ਬਹੁਤ ਵੱਡੀ ਪੱਧਰ ਤੇ ਇੱਥੇ ਆ ਰਹੇ ਨੇ ਤੇ ਮੰਗ ਇਹੋ ਹੀ ਸੀ ਸਰਕਾਰ ਕੋਲੋਂ ਵੀ ਜਿਹੜਾ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਐਰਕਾ ਹੋ ਗਿਆ, ਰਿਕਵਰੀ ਜਿਹੜੀ ਆ ਗੰਨੇ ਦੇ ਵਿੱਚ ਅਕਤੂਬਰ ਦੇ ਵਿੱਚ ਪੂਰੀ ਹੋ ਜਾਂਦੀ ਹੈ, ਤੁਸੀਂ ਮਿੱਲਾਂ ਨੂੰ ਗੇੜਾ ਦਿਓ, ਮਿੱਲਾਂ ਚਲਾਓ ਤਾਂ ਕਿ ਲੋਕ ਜਿਹੜੇ ਗੰਨੇ ਦੀ ਬੈਲਟ ਵਾਲੇ ਨੇ ਉਹ ਗੰਨਾ ਸੁੱਟ ਕੇ ਤੇ ਘੱਟ ਘੱਟ ਤੋਂ ਘੱਟ ਕਣਕ ਬੀਜ ਸਕਣ। ਪਰ ਅਜੇ ਤੱਕ ਮਾਨ ਸਰਕਾਰ ਨੇ ਇਹਦੇ ਉੱਤੇ ਕੋਈ ਵੀ ਜਿਹੜਾ ਸਖਤ ਸਟੈਂਡ ਨਹੀਂ ਗਾ ਲਿਆ। ਕੱਲ੍ਹ ਉਹ ਛੱਬੀ ਤਰੀਕ ਨੂੰ ਧਰ ਉਦਘਾਟਨ ਕਰਨ ਵਾਸਤੇ ਆਏ ਸੀ ਪੰਨਿਆੜ ਮਿਲ ਦੇ ਵਿੱਚ ਤੇ ਜਿਹਦੇ ਵਿੱਚ ਉਹਨਾਂ ਨੇ ਮਿੱਲਾਂ ਨੂੰ ਚੱਲਣ ਦਾ ਕੋਈ ਜਿਹੜਾ ਵਾ ਉਹ ਵਾਅਦਾ ਨਹੀਂ ਕੀਤਾ ਵੀ ਕਿੰਨੇ ਦਿਨ ਤੱਕ ਚੱਲਣਗੀਆਂ। ਪੱਤਰਕਾਰਾਂ ਨੇ ਜਦੋਂ ਸਵਾਲ ਕੀਤਾ ਉਹਨਾਂ ਨੂੰ ਵੀ ਕਿੰਨੇ ਦਿਨਾਂ ਤੱਕ ਤੁਸੀਂ ਮਿਲ ਚਲਾ ਰਹੇ ਹੋ, ਕਹਿੰਦੇ ਦੋ ਚਾਰ ਦਿਨ ਲੱਗ ਜਾਣਗੇ। ਇਹਦਾ ਮਤਲਬ ਇਹ ਆ ਵੀ ਜਿਹੜੇ ਪ੍ਰਾਈਵੇਟ ਮਿੱਲਾਂ ਵਾਲੇ ਨੇ ਉਹਨਾਂ ਨੇ ਅਜੇ ਤੱਕ ਡਾਕ ਨਹੀਂ ਛੱਡੀ, ਜਿਹੜੇ ਸਰਕਾਰੀ ਮਿੱਲਾਂ ਵਾਲੇ ਨੇ ਉਹਨਾਂ ਨੇ ਡਾਕ ਅਜੇ ਤੱਕ ਨਹੀਂ ਛੱਡੀ। ਜਿਹੜੇ ਸਾਡੇ ਇਕਾਹਠ ਰੁਪਏ ਲੈਣ ਵਾਲੇ ਸੀ ਉਹ ਵੀ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੇ ਅਜੇ ਖਾਤਿਆਂ 'ਚ ਨਹੀਂ ਪਏ। ਇਹਦਾ ਮਤਲਬ ਇਹ ਆ ਜਿਹੜੀ ਸਰਕਾਰ ਆ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਅਸੀਂ ਬੇਨਤੀ ਕਰਦੇ ਹਾਂ ਕਿ ਜੇ ਤੁਹਾਡੀ ਸਰਕਾਰੀ ਮਿੱਲਾਂ ਨਹੀਂ ਚੱਲੀਆਂ, ਉਹਨਾਂ ਦੇ ਵਿੱਚ ਅਜੇ ਤੱਕ ਗੰਨੇ ਦੀਆਂ ਪਰਚੀਆਂ ਦੀ ਸਪਲਾਈ ਨਹੀਂ ਗਈ, ਨਹੀਂ ਛੱਡੀ ਗਈ, ਤੇ ਇਹਦਾ ਮਤਲਬ ਇਹ ਆ ਵੀ ਅਜੇ ਜਿਹੜੀਆਂ ਮਿੱਲਾਂ ਨੇ ਘੱਟੋ ਘੱਟ ਦਸ ਦਿਨ ਲੇਟ ਚੱਲਣਗੀਆਂ। ਮੇਰੀ ਤੁਹਾਡੇ ਮਾਧਿਅਮ ਰਾਹੀਂ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਤਾਂ ਕਿ ਅਸੀਂ ਆਪਣੇ ਹੱਕਾਂ ਦੀ ਗੱਲ ਜਿਹੜੀ ਆ ਉਹ ਕਰ ਸਕੀਏ ਤੇ ਸਰਕਾਰ ਨੂੰ ਦਬਾਅ ਬਣਾ ਕੇ ਆਪਣੀਆਂ ਮਿੱਲਾਂ ਜਿਹੜੀਆਂ ਚਲਾਈਆਂ ਜਾ ਸਕਣ।
ਪੂਰੇ Punjab ਦੇ ਵਿੱਚ ਦੋ ਸਾਲਾਂ ਤੋਂ ਜੁਆਇਨਿੰਗ ਲੈਟਰ ਦੀ ਉਡੀਕ ਕਰ ਰਹੇ ਸਤਾਰਾਂ ਸੌ ਛਿਆਲੀ ਪੁਲਿਸ ਭਰਤੀ ਦੇ ਕੈਂਡੀਡੇਟਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ। ਪੁਲਿਸ ਭਰਤੀ ਦੋ ਹਜ਼ਾਰ ਚੌਵੀ ਦੇ ਕੈਂਡੀਡੇਟ ਨੇ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਨੂੰ ਦੋ ਹਜ਼ਾਰ ਚੌਵੀ ਦੀ ਭਰਤੀ ਦੇ ਵਿੱਚ ਸਿਲੈਕਟ ਕੀਤਾ ਗਿਆ ਸੀ। ਭਰਤੀ ਦੇ ਜਿੰਨੇ ਵੀ ਟੈਸਟ ਸਨ ਅਤੇ ਮੈਡੀਕਲ ਸੀ, ਉਹ ਸਾਰੇ ਪਾਸ ਕਰ ਚੁੱਕੇ ਨੇ। ਪੂਰੇ Punjab ਦੇ ਵਿੱਚੋਂ ਮੈਰਿਟ ਦੇ ਆਧਾਰ ਤੇ ਸਤਾਰਾਂ ਸੌ ਛਿਆਲੀ ਕੈਂਡੀਡੇਟ ਸਿਲੈਕਟ ਹੋਏ ਸਨ। ਪੁਲਿਸ ਦੀ ਭਰਤੀ ਸੰਬੰਧੀ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਤੇ ਵੀ ਦੋ ਸਾਲਾਂ ਵਿੱਚ ਉਹਨਾਂ ਨੂੰ ਅੱਜ ਤੱਕ ਜੁਆਇਨ ਨਹੀਂ ਕਰਵਾਇਆ ਗਿਆ, ਜਿਸ ਕਾਰਨ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।